ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਇਸ ਵੇਲੇ ਸਭ ਤੋਂ ਵੱਧ ਧਾਰਮਿਕ ਖੇਤਰ ਵਿੱਚ ਚਰਚਿਤ ਘਟਨਾਵਾਂ ਦੇ ਉੱਤੇ ਧਿਆਨ ਆ ਜਿਹੜਾ ਉਸ ਨੂੰ ਫੋਕਸ ਕਰ ਰਹੀ ਹੈ। ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਹਰਿਆਣਾ ਦੀ ਧਰਤੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਤਿਕਾਰਤ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਸਤਿਕਾਰਤ ਜਥੇਦਾਰ ਨੇ ਤੇ ਹਰਿਆਣਾ ਦੀ ਧਰਤੀ ਤੋਂ ਇੱਕ ਸਪੀਚ ਕਰਕੇ ਦੇਸ਼ ਦੇ ਵਿੱਚ ਸਿੱਖਾਂ ਨਾਲ, ਸਿੱਖ ਪੰਥ ਨਾਲ, ਸਿੱਖ ਮਸਲਿਆਂ ਨਾਲ ਲੋਕਾਂ ਦੀ ਸਾਂਝ ਪਾਉਂਦੇ ਨੇ, ਕੇਂਦਰ ਸਰਕਾਰਾਂ ਨੂੰ ਵੰਗਾਰਦੇ ਨੇ। ਉਹਨਾਂ ਦੀ ਸਪੀਚ ਬੜੀ ਚਰਚਾ ਦਾ ਵਿਸ਼ਾ ਬਣਦੀ ਹੈ। ਦੂਜੇ ਪਾਸੇ ਦੇਸ਼ ਅੰਦਰ ਕੰਗਨਾ ਰਣੌਤ ਦੀ ਫਿਲਮ ਹੈ ਜਿਹੜੀ ਉਹ ਐਮਰਜੈਂਸੀ ਫਿਲਮ ਹੈ ਜਿਹੜੀ ਉਹ ਜਾਰੀ ਹੋ ਜਾਂਦੀ ਹੈ। ਬੜੇ ਦੇਰ ਤੋਂ ਬਾਅਦ ਵਿਵਾਦ ਸੀ। ਇਸ ਫਿਲਮ ਦੇ ਵਿੱਚੋਂ ਇਤਰਾਜ਼ਯੋਗ ਸੀਨ ਕੱਟੇ ਜਾਣ ਦੀ ਸਿੱਖ ਸੰਗਤਾਂ ਪੰਜਾਬ ਅਤੇ ਸਿੱਖ ਪੰਥ ਵੱਲੋਂ ਮੰਗ ਕੀਤੀ ਜਾ ਰਹੀ ਸੀ। ਗਿਆਨੀ ਹਰਪ੍ਰੀਤ ਸਿੰਘ ਜੀ ਹਰਿਆਣਾ ਸਿੱਖ ਏਕਤਾ ਮੰਚ ਵੱਲੋਂ ਇੱਕ ਸਮਾਗਮ ਨੂੰ ਸੰਬੋਧਨ ਕਰਦਿਆਂ ਭਾਵੁਕ ਹੋ ਕੇ ਬਹੁਤ ਵੱਡੇ ਸ਼ਬਦ ਆਖਦੇ ਨੇ ਕਿ ਦੇਸ਼ ਵਿਦੇਸ਼ ਦੇ ਵਿੱਚ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ। ਤੇ ਜਿਹੜੀ ਗੱਲ ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕੇਂਦਰ ਸਰਕਾਰ ਨੇ ਸੋਚ ਲਿਆ ਕਿ ਅਸੀਂ ਹਰਾ ਚਾਰਾ ਵਾ ਤੇ ਸਾਨੂੰ ਨਿਗਲ ਲੈਣਗੇ। ਉਹ ਬਿਨਾਂ ਨਾਂ ਲਏ ਕੇਂਦਰ ਸਰਕਾਰ ਤੇ ਏਜੰਸੀਆਂ ਨੂੰ ਨਿਸ਼ਾਨਾ ਬਣਾਉਂਦੇ ਨੇ। ਬੜੀ ਦੇਰ ਬਾਅਦ ਇੱਕ ਤਖਤ ਦੇ ਜਥੇਦਾਰ ਵੱਲੋਂ ਹਰਿਆਣਾ ਦੀ ਧਰਤੀ ਤੇ ਸਿੱਖਾਂ ਨੂੰ ਇਕੱਠੇ ਕਰਨ ਦੇ ਨਾਂ ਦੇ ਉੱਤੇ ਬਹੁਤ ਵੱਡੀ ਜਿਹੜੀ ਸਪੀਚ, ਬਹੁਤ ਵੱਡੀ ਗੱਲ ਆਖੀ ਜਾਂਦੀ ਹੈ ਕਿ ਅਸੀਂ ਹਰਾ ਚਾਰਾ ਨਹੀਂ ਕਿ ਜਿਹਦਾ ਦਿਲ ਕੀਤਾ ਸਾਨੂੰ ਨਿਗਲ ਲੈਣਗੇ ਤੇ ਅਸੀਂ ਹਜਮ ਹੋ ਜਾਵਾਂਗੇ। ਕਹਿੰਦੇ ਨਹੀਂ, ਅਸੀਂ ਉਹ ਖੰਗਰ ਆ ਜਿਹੜੇ ਗਲੇ ਦੇ ਵਿੱਚ ਅਟਕ ਜਾਵਾਂਗੇ ਤੇ ਗਲੇ ਦੇ ਵਿੱਚ ਅਟਕੇ ਹੋਏ ਅਸੀਂ ਆਂਦਰਾਂ ਤੱਕ ਵੀ ਬਾਹਰ ਕੱਢ ਦੇਣ ਦੀ ਸਮਰੱਥਾ ਰੱਖਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇਹ ਬੜੇ ਲੰਮੇ ਸਮੇਂ ਤੋਂ ਬਾਅਦ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ, ਉਦੋਂ ਤੋਂ ਲੈ ਕੇ ਚਰਚਾ ਦੇ ਵਿੱਚ ਭਾਵੇਂ ਉਹ ਲਗਾਤਾਰ ਰਹੇ, ਪਰੰਤੂ ਇਸ ਵਕਤ ਹਰਿਆਣਾ ਦੀ ਧਰਤੀ ਤੇ ਜਿੱਥੇ ਮਾਨਯੋਗ ਬਾਕੀ ਜਥੇਦਾਰ ਸਾਹਿਬਾਨ ਵੀ ਜਾਂਦੇ ਨੇ, ਪਰੰਤੂ ਜਿਹੜੀ ਵੰਗਾਰ ਗਿਆਨੀ ਹਰਪ੍ਰੀਤ ਸਿੰਘ ਜੀ ਬੜੀ ਦੇਰ ਬਾਅਦ ਕਿਸੇ ਸਿੱਖ ਆਗੂ ਵੱਲੋਂ, ਹਾਲਾਂਕਿ ਇਹਦੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਕੇਂਦਰ ਦੀ ਸਰਕਾਰ, ਦੇਸ਼ ਦੇ ਸੰਵਿਧਾਨ, ਦੇਸ਼ ਦੇ ਕਾਨੂੰਨ ਤੇ ਦੇਸ਼ ਅੰਦਰ ਰਹਿਣ ਲਈ ਇੱਕ ਮਰਿਆਦਾ ਦੀ ਵੀ ਗੱਲ ਵੀ ਜਿਹੜੀ ਨਾਲੋਂ ਨਾਲ ਉਹ ਕਰਦੇ ਰਹਿੰਦੇ ਨੇ ਤੇ ਕਰਦੇ ਆਉਂਦੇ ਨੇ। ਪਰੰਤੂ ਜਦੋਂ ਇਹ ਇੰਜੈਕਸ਼ਨ ਗਿਆਨੀ ਹਰਪ੍ਰੀਤ ਸਿੰਘ ਜੀ ਇਸ ਵੇਰਾਂ ਲਾਉਂਦੇ ਨੇ ਤੇ ਜੈਕਾਰਿਆਂ ਦੀ ਗੂੰਜ ਆ ਜਿਹੜੀ ਬਹੁਤ ਵੱਡੀ ਹੋ ਜਾਂਦੀ ਹੈ, ਬਹੁਤ ਲੰਮੀ ਹੋ ਜਾਂਦੀ ਹੈ ਤੇ ਜੈਕਾਰਿਆਂ ਦੀ ਬੁਲੰਦ ਆਵਾਜ਼ ਹਰਿਆਣਾ ਦੀ ਧਰਤੀ ਤੋਂ ਉੱਠਦੀ ਜਾਪਦੀ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਉੱਥੇ ਇਹ ਗੱਲ ਕਹਿੰਦੇ ਨੇ ਤੇ ਸਾਡਾ ਧਿਆਨ ਆ ਜਿਹੜਾ, ਕਿਉਂਕਿ ਸਾਡਾ ਕੰਮ ਆ ਜਿਹੜਾ ਸਾਡਾ ਇਹ ਚੈਨਲ ਦਾ ਜਿਹੜਾ ਉਹਨੂੰ ਵਿਸ਼ਲੇਸ਼ਣ ਕਰਨ ਦਾ ਹੁੰਦਾ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਦੀ ਉਸ ਬੁਲੰਦ ਆਵਾਜ਼ ਨੂੰ ਤੇ ਸੰਗਤ ਦੀ ਬੁਲੰਦ ਆਵਾਜ਼ ਨੂੰ ਅਸੀਂ ਥੋੜ੍ਹਾ ਜਿਹਾ ਤੁਹਾਡਾ ਧਿਆਨ ਆ ਜਿਹੜਾ ਪਿੱਛੇ ਲੈ ਕੇ ਜਾਣਾ ਚਾਹੁੰਦੇ ਹਾਂ। ਜਦੋਂ ਵਾਰ-ਵਾਰ ਕੇਂਦਰ ਦੀਆਂ ਸਰਕਾਰਾਂ ਪੰਜਾਬ ਨਾਲ ਧੱਕਾ ਕਰਦੀਆਂ ਰਹੀਆਂ, ਉਦੋਂ ਤਖਤ ਸਾਹਿਬਾਨ ਦੇ ਜਥੇਦਾਰ ਨੇ ਜਿਹੜੇ, ਉਹਨਾਂ ਵੱਲੋਂ ਕੋਈ ਬਹੁਤ ਜ਼ਿਆਦਾ ਤਵੱਜੋ ਸੀ ਜਿਹੜੀ ਉਹ ਕਦੇ ਨਹੀਂ ਦਿੱਤੀ ਗਈ। ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਉੱਥੇ ਗੱਜਦੇ ਨਜ਼ਰ ਆਉਂਦੇ ਨੇ ਤੇ ਸਾਨੂੰ ਥੋੜ੍ਹਾ ਸਾਡਾ ਧਿਆਨ ਆ ਪਿਛੋਕੜ ਵੱਲ ਚਲੇ ਜਾਂਦਾ ਤੇ ਅਸੀਂ ਇੱਕ ਤਰ੍ਹਾਂ ਨਾਲ ਪਛਤਾਉਂਦੇ ਨਜ਼ਰ ਆਉਂਦੇ ਹਾਂ। ਜਦੋਂ 1982 ਦੀਆਂ ਏਸ਼ੀਆਈ ਖੇਡਾਂ ਦੇ ਵਿੱਚ ਸਿੱਖਾਂ ਦੀ ਸ਼ਰੇ ਬਾਜ਼ਾਰ ਬੇਪੱਤੀ ਹੁੰਦੀ ਹੈ, ਲਾਪਤਾ ਹੁੰਦੀ ਹੈ, ਉਹਨਾਂ ਨੂੰ ਜਲੀਲ ਤੱਕ ਕੀਤਾ ਜਾਂਦਾ ਹੈ। ਜਦੋਂ ਪੰਜਾਬ ਦੇ ਪਾਣੀਆਂ ਨੂੰ ਖੋਹ ਖੋਹ ਕੇ ਹਰਿਆਣਾ ਦੀ ਧਰਤੀ ਨੂੰ ਦਿੱਤਾ ਜਾਂਦਾ ਹੈ, ਜਦੋਂ ਪੰਜਾਬੀ ਬੋਲਦੇ ਇਲਾਕੇ ਸੀ ਜਿਹੜੇ ਉਹ ਹਰਿਆਣਾ ਨੂੰ ਦੇ ਦਿੱਤੇ ਜਾਂਦੇ ਨੇ। ਅੱਜ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹ ਸਪੀਚ ਕਰਦੇ ਨੇ, ਜਿਹਦੇ ਵਿੱਚ ਰਵਾਇਤੀ ਜਿਹੜਾ ਜੋਸ਼ ਨਜ਼ਰ ਆਉਂਦਾ ਕਿਤੇ ਨਾ ਕਿਤੇ, ਤੇ ਉਹਨਾਂ ਦੀ ਗੱਲ ਵਿੱਚ ਦਬਦਬਾ ਵੀ ਨਜ਼ਰ ਆਉਂਦਾ ਤੇ ਕਿਤੇ ਕਿਤੇ ਉਹ ਕੇਂਦਰ ਸਰਕਾਰ ਨੂੰ ਵੰਗਾਰਦੇ ਵੀ ਨਜ਼ਰ ਆਉਂਦੇ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਦੀ ਸਪੀਚ ਉਸ ਧਰਤੀ ਤੇ ਇਹ ਮਾਅਨਾ ਵੀ ਰੱਖਦੀ ਹੈ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਨੇ ਉੱਥੇ, ਤੇ ਉਹ ਸਿੱਖਾਂ ਨੂੰ ਕੇਂਦਰ ਸਰਕਾਰ ਖਿਲਾਫ ਤੇ ਕੇਂਦਰ ਦੀਆਂ ਏਜੰਸੀਆਂ ਖਿਲਾਫ ਵੰਗਾਰਦੇ ਵੀ ਨਜ਼ਰ ਆਉਂਦੇ ਨੇ ਤੇ ਸਿਆਸੀ ਤੌਰ ਤੇ ਇੱਕ ਧਿਰ ਤੋਂ ਤੋੜ ਕੇ ਉਸ ਧਿਰ ਦੇ ਖਿਲਾਫ ਖੜ੍ਹੇ ਕਰਨ ਦਾ ਯਤਨ ਕਰਦੇ ਵੀ ਨਜ਼ਰ ਆਉਂਦੇ ਨੇ। ਸੋ ਗਿਆਨੀ ਹਰਪ੍ਰੀਤ ਸਿੰਘ ਦੀ ਚਰਚਾ ਇਸ ਵੇਲੇ ਸਭ ਤੋਂ ਵੱਧ ਜਿਹੜੀ ਹਰਿਆਣਾ ਦੀ ਧਰਤੀ ਤੋਂ ਹੁੰਦੀ ਹੈ। ਤੇ ਉਧਰ ਕੰਗਨਾ ਰਣੌਤ ਦੀ ਫਿਲਮ ਦਾ ਐਮਰਜੈਂਸੀ ਰਿਲੀਜ਼ ਹੋ ਜਾਂਦੀ ਹੈ ਤੇ ਰਿਲੀਜ਼ ਹੋਈ ਫਿਲਮ ਦੇ ਵਿੱਚੋਂ ਕੁਝ ਅੰਸ਼ ਸੀ ਜਿਹੜੇ ਉਹ ਕੱਟੇ ਜਾਣ ਦਾ ਦਾਅਵਾ ਭਾਵੇਂ ਸੈਂਸਰ ਬੋਰਡ ਵੱਲੋਂ ਕਰ ਦਿੱਤਾ ਗਿਆ ਹੈ, ਪਰੰਤੂ ਜਿਹੜੀ ਮੰਗ ਸਿੱਖ ਕਰਦੇ ਆ ਰਹੇ ਨੇ ਕਿ ਉਹ ਪੂਰੀ ਹੋ ਚੁੱਕੀ ਹੈ, ਇਹ ਹਾਲੇ ਵੱਡਾ ਸਵਾਲ ਬਣਿਆ ਹੋਇਆ ਹੈ। ਇੱਕ ਸਵਾਲ ਕੰਗਨਾ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣ ਨੇ ਖੜ੍ਹਾ ਕਰ ਦਿੱਤਾ ਹੈ ਕਿ ਓਨੀ ਤਵੱਜੋ ਜਿੰਨੀ ਸਿੱਖ ਕੌਮ ਨੂੰ ਦੇਣੀ ਚਾਹੀਦੀ ਹੈ, ਜਿੰਨੀ ਸਿੱਖ ਪੰਥ ਦੀਆਂ ਮੰਗਾਂ ਨੂੰ ਦੇਣੀ ਚਾਹੀਦੀ ਹੈ, ਜਿੰਨੀ ਦਾ ਐਮਰਜੈਂਸੀ ਫਿਲਮ ਨੂੰ ਦੇਣੀ ਚਾਹੀਦੀ ਸੀ, ਉਹਦੇ ਵਿੱਚੋਂ ਇਤਰਾਜ਼ਯੋਗ ਸੀਨ ਕੱਟ ਕੇ ਸਿੱਖ ਸੰਗਤਾਂ ਨੂੰ ਸੈਟਿਸਫੈਕਸ਼ਨ ਸੀ ਜਿਹੜੀ ਉਹ ਹੋਣੀ ਚਾਹੀਦੀ ਸੀ। ਇਹ ਸਰਕਾਰ ਦੀ ਇੱਕ ਤਰ੍ਹਾਂ ਨਾਲ ਜ਼ਿੰਮੇਵਾਰੀ ਬਣਦੀ ਸੀ, ਪਰੰਤੂ ਲੱਗਦਾ ਹੈ ਕਿ ਅਜਿਹਾ ਨਹੀਂ ਹੋ ਸਕਿਆ ਤੇ ਫਿਲਮ ਰਿਲੀਜ਼ ਕਰ ਦਿੱਤੀ ਗਈ ਹੈ। ਜਦੋਂ ਐਮਰਜੈਂਸੀ ਦੀ ਗੱਲ ਆਉਂਦੀ ਹੈ, ਜਿਸ ਐਮਰਜੈਂਸੀ ਫਿਲਮ ਵਿੱਚ ਇਤਰਾਜ਼ ਸੀ ਕਿ ਸਿੱਖ ਕੌਮ ਨੂੰ ਅੱਤਵਾਦੀ ਬਣਾਉਣ ਦਾ ਯਤਨ ਕਹਿ ਕੇ ਇੱਕ ਸਾਜ਼ਿਸ਼ ਤਹਿਤ ਕੰਗਨਾ ਰਣੌਤ ਵੱਲੋਂ ਆਪਣੇ ਏਜੰਡੇ ਤੇ ਕੰਮ ਕਰਦਿਆਂ ਜਿਹੜੀ ਸਾਜ਼ਿਸ਼ ਸੀ ਉਹਦੇ ਵਿੱਚ ਸਫਲ ਹੋਣ ਵਾਲੇ ਪਾਸੇ ਨੂੰ ਉਹ ਬੀਬੀ ਵਧ ਰਹੀ ਹੈ। ਤੇ ਇੱਕ ਗੱਲ ਯਾਦ ਦਿਵਾਉਣੀ ਹੈ, ਇੱਕ ਗੱਲ ਇਤਿਹਾਸ ਦਾ ਹਿੱਸਾ ਹੈ ਕਿ ਜਦੋਂ ਦੇਸ਼ ਅੰਦਰ ਐਮਰਜੈਂਸੀ ਲੱਗੀ ਸੀ ਤੇ ਦੇਸ਼ ਦੇ ਸਾਡੇ ਦੇ ਪੰਜਾਬ ਦੇ ਸਭ ਤੋਂ ਵੱਧ ਅਕਾਲੀ ਆਗੂਆਂ ਨੇ ਉਸ ਐਮਰਜੈਂਸੀ ਦੇ ਖਿਲਾਫ ਲੱਗੇ ਮੋਰਚੇ ਵਿੱਚ ਜੇਲ੍ਹ ਸੀ ਜਿਹੜੀ ਉਹ ਕੱਟੀ ਸੀ। ਲੰਮਾ ਸਮਾਂ ਦੇਸ਼ ਦੇ ਵੱਡੇ ਆਗੂ ਪੰਜਾਬ ਦੇ ਵੱਡੇ ਆਗੂ ਜੇਲ੍ਹਾਂ ਵਿੱਚ ਬੰਦ ਰਹੇ ਸੀ ਤੇ ਲੰਮੇ ਸਮੇਂ ਬਾਅਦ ਕੇਂਦਰੀ ਆਗੂਆਂ ਦੀ ਭਾਈਵਾਲੀ ਨਾਲ ਜਿਹੜੀ ਐਮਰਜੈਂਸੀ ਸੀ, ਉਸ ਦਾ ਫੈਸਲਾ ਸੀ ਜਿਹੜਾ ਕੇਂਦਰ ਸਰਕਾਰ ਨੂੰ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ ਸੀ। ਦੋਨੋਂ ਘਟਨਾਵਾਂ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਵੰਗਾਰਦੇ ਨੇ, ਇੱਕ ਪਾਸੇ ਬਿਨਾਂ ਕਿਸੇ ਡਰ, ਖੌਫ, ਭੈ ਤੋਂ ਕੰਗਨਾ ਫਿਲਮ ਰਿਲੀਜ਼ ਕਰ ਦਿੱਤੀ ਜਾਂਦੀ ਹੈ, ਜਾਰੀ ਕਰ ਦਿੱਤੀ ਜਾਂਦੀ ਹੈ। ਇੰਨਾ ਵੀ ਪੱਕਾ ਪਤਾ ਨਹੀਂ ਕਿ ਉਹਦੇ ਵਿੱਚੋਂ ਇਤਰਾਜ਼ਯੋਗ ਸੀਨ ਕੱਟ ਦਿੱਤੇ ਗਏ ਨੇ ਜਾਂ ਨਹੀਂ ਕੱਟੇ ਗਏ। ਦੋਸਤੋ, ਅੱਜ ਸਿੱਖ ਪੰਥ, ਸਿੱਖ ਰਾਜਨੀਤੀ ਅੰਦਰ ਬਹੁਤ ਜ਼ਿਆਦਾ ਚਰਚਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਿਆਨਾਂ ਦੀ ਹੈ। ਇੱਕ ਟ੍ਰੈਡੀਸ਼ਨਲ, ਇੱਕ ਰਵਾਇਤੀ ਢੰਗ ਨਾਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਪੁਕਾਰਦੇ ਤੇ ਵੰਗਾਰਦੇ ਨਜ਼ਰ ਆਉਂਦੇ ਨੇ, ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਸਿੱਖ ਪੰਥ ਇਸ ਵੇਲੇ ਅਧੋਗਤੀ ਦੇ ਵਿੱਚ ਬਹੁਤ ਸਾਰੇ ਮਸਲਿਆਂ ਦੇ ਉੱਤੇ ਉਲਝਿਆ ਰਿਹਾ ਹੈ। ਸਿੱਖ ਪੰਥ ਦਾ ਘਰੇਲੂ ਸੰਕਟ, ਸਿੱਖ ਕੌਮ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਘਰੇਲੂ ਸੰਕਟ ਹੈ ਜਿਹੜਾ ਬਹੁਤ ਵੱਡਾ ਹੋਇਆ ਹੈ। ਹਾਲ ਦੀ ਘੜੀ ਸਿੱਖਾਂ ਨੂੰ ਕੋਈ ਬਹੁਤਾ, ਹਾਲ ਦੀ ਘੜੀ ਸਿੱਖ ਜਥੇਬੰਦੀਆਂ ਅਲੱਗ ਪਾਸੇ ਖੜ੍ਹੀਆਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਹੋਰ ਮੰਗ ਕਰ ਰਹੀਆਂ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਹੁਤ ਸੋਚ ਵਿਚਾਰ ਤੋਂ ਬਾਅਦ ਫੈਸਲੇ ਲਏ ਜਾਣੇ ਨੇ। ਇੱਕ ਦੁਬਿਧਾ ਬਣੀ ਹੋਈ ਹੈ। ਐਸੇ ਹਾਲਾਤਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਜਿਹੜੀ ਵੰਗਾਰ ਇਸ ਵੇਲੇ ਸਿੱਖਾਂ ਨੂੰ ਹਰਿਆਣੇ ਦੀ ਧਰਤੀ ਤੇ ਪਾਈ ਹੈ, ਸਾਨੂੰ ਲੱਗਦਾ ਹੈ ਕਿ ਬਹੁਤ ਦੇਰ ਬਾਅਦ ਕਿਸੇ ਤਖਤ ਦੇ ਜਥੇਦਾਰ ਨੇ ਉਹ ਵੱਡੀ ਗੱਲ ਕੀਤੀ ਹੈ। ਦੂਜੇ ਪਾਸੇ ਕੇਂਦਰ ਸਰਕਾਰ ਨੇ ਆਪਣਾ ਰਵਾਇਤੀ ਰੂਪ ਹੈ ਜਿਹੜਾ ਅਣਗੌਲੇ ਕਰਨ ਦਾ, ਉਹ ਲਗਭਗ ਫਿਲਮ ਐਮਰਜੈਂਸੀ ਨੂੰ ਰਿਲੀਜ਼ ਕਰਕੇ ਵਿਖਾ ਦਿੱਤਾ ਹੈ। ਆਉਣ ਵਾਲਾ ਸਮਾਂ ਕੋਈ ਬਹੁਤਾ ਚੰਗਾ ਨਹੀਂ ਜਾਪਦਾ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਸ ਤਰ੍ਹਾਂ ਵੰਗਾਰਿਆ, ਲੱਗਦਾ ਹੈ ਕਿ ਸਿੱਖ ਤਖਤਾਂ ਦੇ ਆਗੂ ਵੀ ਹੁਣ ਸਿੱਖ ਧਰਮ ਦੀ ਜਿਹੜੀ ਰਵਾਇਤੀ ਇੱਕ ਪੁਰਾਣੀ ਪਰੰਪਰਾ ਹੈ, ਲੱਗਦਾ ਹੈ ਕਿ ਉਸ ਦੇ ਉੱਤੇ ਪਹਿਰਾ ਦੇਣ ਵਾਲੇ ਪਾਸੇ ਨੂੰ ਤੁਰ ਰਹੇ ਨੇ। ਭਵਿੱਖ ਕੀ ਹੈ, ਹੋਵੇਗਾ ਕੀ, ਇਹ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਫਿਲਹਾਲ ਇੰਨਾ ਹੀ, ਅੱਜ ਦਾ ਜਿਹੜਾ ਐਪੀਸੋਡ ਆ ਉਹ ਇੰਨਾ ਹੀ। ਸਾਡੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵੇਖਦੇ ਰਹਿਣਾ ਚੈਨਲ Awaaz E Khalak, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।